नमस्कार, आप देख रहे हैं क्रांतिकारी न्यूज।
ਸਭ ਨੂੰ ਜੈ ਮਸੀਹ ਦੀ। ਮੈਂ ਪੂਰੇ ਕੌਮ ਦੇ ਲੋਕਾਂ ਨੂੰ ਧੰਨਵਾਦ ਦਿੰਦਾ ਹਾਂ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਕੋਲ ਆਏ ਨੇ। ਔਰ ਅਸੀਂ ਬੇਨਤੀ ਇਹ ਕਰਾਂਗੇ, ਖੁਦਾ ਇਹਨਾਂ ਨੂੰ ਹਰ ਤਰੱਕੀ ਬਖਸ਼ੇ। ਔਰ ਬਾਈਬਲ ਦੀ ਇਹ ਤਾਲੀਮ ਆ ਕਿ ਕਿਸੇ ਵੀ ਜਾਤੀ ਜਾਂ ਕੌਮ ਨੂੰ ਟਾਰਗੇਟ ਜਿਹੜਾ ਨਹੀਂ ਕਰਨਾ। ਜੋ ਮਸੀਹ ਕੌਮ ਦਾ ਜੋ ਕਾਨੂੰਨੀ ਤੌਰ ਤੇ ਹੱਕ ਆ, ਉਹ ਮਿਲਣਾ ਚਾਹੀਦਾ ਆ। ਔਰ ਬਾਈਬਲ ਦੇ ਵਿੱਚ ਲਿਖਿਆ ਆ, ਸਭ ਧਰਮ ਏਕ ਆ। ਔਰ ਪ੍ਰਭੂ ਯਿਸੂ ਨੇ ਇਹ ਬਾਈਬਲ ਦੇ ਵਿੱਚ ਸ਼ਬਦ ਬਿਆਨ ਕੀਤੇ ਆ ਕਿ ਕਿਸੇ ਤੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਦਾਅਵਾ ਜਾਂ ਹੱਲਾ ਨਹੀਂ ਹੋਣਾ ਚਾਹੀਦਾ। ਮੈਂ ਪਾਸਟਰ ਕੇਵਲ ਮਸੀਹ, ਪਿੰਡ ਰਸੂਲਪੁਰ ਤੋਂ ਇਹ ਬੇਨਤੀ ਕਰਦਾ ਆ ਕਿ ਖੁਦਾ ਦੇ ਕਲਾਮ ਦੇ ਵਿੱਚ ਇਹ ਬਿਆਨ ਕੀਤਾ ਗਿਆ ਆ ਕਿ ਹਰ ਇੱਕ ਦਾ ਨਿੱਜੀ ਹੱਕ ਜਿਹੜਾ ਉਹਨੂੰ ਮਿਲਣਾ ਚਾਹੀਦਾ ਹੈ। ਜੈ ਮਸੀਹ।
ਜੈ ਮਸੀਹ ਦੀ। ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਕਿ ਪਰਮੇਸ਼ਵਰ ਦੇ ਦਾਸ ਵੱਲੋਂ ਅੱਜ ਸਾਨੂੰ ਪਿੰਡ ਰਸੂਲਪੁਰ, ਬਲਾਕ ਦੀਨਾਨਗਰ ਦੇ ਵਿੱਚ ਬੁਲਾਇਆ ਗਿਆ ਹੈ। ਔਰ ਅੱਜ ਦਾ ਇਹ ਪਵਿੱਤਰ ਤਿਉਹਾਰ, ਪਵਿੱਤਰ ਦਿਨ, ਜਿਸ ਦਿਨ ਕਿ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਜੀ ਅੱਜ ਦੇ ਇਸ ਦਿਨ ਤੇ ਇਸ ਸ੍ਰਿਸ਼ਟੀ ਤੇ ਜੋ ਅੱਜ ਆਏ, ਅਸੀਂ ਉਹਨਾਂ ਦਾ ਇਸ ਸ੍ਰਿਸ਼ਟੀ ਤੇ ਆਉਣ ਦਾ ਬਹੁਤ ਬਹੁਤ ਵੱਡਾ ਦਿਨ ਕਰਕੇ ਮਨਾ ਰਹੇ ਹਾਂ। ਔਰ ਦੇਸ਼ ਵਿਦੇਸ਼ ਵਿੱਚ ਵਸਦੇ ਜੋ ਪੰਜਾਬੀ ਹੈ, ਜੋ ਦੇਸ਼ ਵਾਸੀ ਹੈ, ਜੋ ਲੋਕ ਨੇ, ਉਹਨਾਂ ਸਾਰਿਆਂ ਨੂੰ ਅੱਜ ਦੇ ਇਸ ਪਵਿੱਤਰ ਤਿਉਹਾਰ ਦੀਆਂ, ਪਵਿੱਤਰ ਦਿਨ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ, ਲੱਖ ਲੱਖ ਮੁਬਾਰਕਾਂ। ਔਰ ਅਸੀਂ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਪਰਮੇਸ਼ਵਰ ਨੇ ਬਾਣੀ ਦੇ ਵਿੱਚ ਲਿਖਿਆ, ਬਾਈਬਲ ਦੇ ਵਿੱਚ ਲਿਖਿਆ ਕਿ ਪਿਆਰ, ਸਤਿਕਾਰ ਔਰ ਇੱਕ ਦੂਜੇ ਦੇ ਨਾਲ ਮਿਲ ਕੇ ਰਹਿਣਾ, ਇਹ ਪਰਮੇਸ਼ਵਰ ਦੀ ਜਿਹੜੀ ਬਾਣੀ ਵਿੱਚ ਲਿਖਿਆ ਗਿਆ ਹੈ। ਔਰ ਪਰਮੇਸ਼ਵਰ ਦੇ ਦਾਸਾਂ ਵੱਲੋਂ ਵੀ ਜੋ ਬੰਦਗੀ ਕੀਤੀ ਗਈ ਹੈ, ਉਹਦੇ ਵਿੱਚ ਵੀ ਪਿਆਰ ਦਾ ਸੰਦੇਸ਼ ਦਿੱਤਾ ਗਿਆ। ਪਰਮੇਸ਼ਵਰ ਨੇ ਸਾਡੇ ਵਾਸਤੇ ਕਰੂਸ ਤੇ ਚੜ੍ਹੇ, ਸੂਲੀ ਤੇ ਚੜ੍ਹੇ ਸਾਡੇ ਵਾਸਤੇ, ਔਰ ਅਸੀਂ ਆਪਣੇ ਗੁਨਾਹਾਂ ਨੂੰ ਬਖਸ਼ਾਉਣ ਵਾਸਤੇ ਪਰਮੇਸ਼ਵਰ ਦੇ ਘਰ ਵਿੱਚ ਆਏ ਹਾਂ। ਔਰ ਅਸੀਂ ਚਾਹੁੰਦੇ ਹਾਂ ਕਿ ਪਰਮੇਸ਼ਵਰ ਸਾਨੂੰ ਜਿਹੜੀ ਆ ਆਸ਼ੀਸ਼ ਬਰਕਤ ਦੇ। ਸਭ ਨੂੰ ਜੈ ਮਸੀਹ ਦੀ।